ਧੰਨ ਵਾਹਿਗੁਰੂ ਸਾਹਿਬ ਜੀ। ਤੁਮਰੀ ਸ਼ਰਨ ਤੁਮਾਰੀ ਆਸਾ। ਤੁਮ ਹੀ ਸਜਨ ਸੁਹੇਲੇ। ਰਖੋ ਰਖਣ ਹਾਰ ਦਿਆਲਾ। ਨਾਨਕ ਕਰ ਕੇ ਗੋਲੇ। ਆਏ ਪ੍ਰਭ ਸ਼ਰਣਾਗਤੀ। ਕਿਰਪਾ ਨਿਧ ਦਇਆਲ। ਏਕ ਅੱਖਰ ਹਰ ਮਨ ਬਸਤ। ਨਾਨਕ ਹੋਤ ਨਿਹਾਲ। ਏਕ ਅੱਖਰ ਹਰ ਮਨ ਬਸਤ। ਨਾਨਕ ਹੋਤ ਨਿਹਾਲ। ਜੁਗੋ ਜੁਗ ਅਟਲ। ਦੋ ਜਹਾਨਾਂ ਦੇ ਵਾਲੀ, ਚਵਰ ਤਖਤਾਂ ਦੇ ਮਾਲਕ। ਬਖਸ਼ੰਦ ਪਾਤਸ਼ਾਹ, ਸਰਬ ਸਾਂਝੇ ਰਹਿਬਰ। ਗਿਆਨ ਦੇ ਮੁਜੱਸਮੇ, ਰਹਿਮਤਾਂ ਦੇ ਭੰਡਾਰ, ਧੰਨ ਧੰਨ ਸਾਹਿਬ।
ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਪਾਵਨ ਪਵਿੱਤਰ ਹਜ਼ੂਰੀ ਦੇ ਅੰਦਰ ਹਾਜ਼ਰੀਆਂ ਲਵਾ ਰਹੀ ਅਤੇ ਸਤਿਗੁਰਾਂ ਜੀ ਦੀ ਪਾਵਨ ਮੁਬਾਰਕ ਨਿੱਘੀ ਗੋਦ ਦਾ ਆਨੰਦ ਮਾਣ ਰਹੀ ਪਰਮ ਸਨਮਾਨਯੋਗ ਗੁਰੂ ਪਿਆਰੀ ਗੁਰੂ ਸਵਾਰੀ ਖਾਲਸਾ ਰੂਪ ਸਾਧ ਸੰਗਤ ਜੀਓ, ਬੜੇ ਹੀ ਭਾਗ ਹਨ। ਜਗਤ ਗੁਰੂ ਧੰਨ ਧੰਨ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਮਹਾਰਾਜ ਜੀਆਂ ਦੇ ਜੀਵਨ ਇਤਿਹਾਸ ਦੀ ਆਪਾਂ ਹਰ ਰੋਜ਼ ਸਾਂਝ ਪਾਉਂਦੇ ਹਾਂ। ਜੀਵਨ ਇਤਿਹਾਸ ਦੀ ਲੜੀਵਾਰ ਕਥਾ ਵਿਚਾਰ ਕਰਦੇ ਹਾਂ। ਆਓ ਸਤਿਗੁਰਾਂ ਜੀਆਂ ਦੇ ਜੀਵਨ ਇਤਿਹਾਸ ਦੀ ਲੜੀ ਨੂੰ ਅੱਗੇ ਤੋਰੀਏ। ਦਾਸ ਤੇ ਕਰੋ ਕਿਰਪਾ, ਦਾਸ ਨੂੰ ਬਖਸ਼ੋ ਆਸੀਸ, ਸਤਿਗੁਰਾਂ ਦੀ ਬਖਸ਼ੀ ਹੋਈ ਗੁਰਫਤਿਹ ਦੇ ਨਾਲ ਸਾਂਝ ਪਾਈਏ। ਗੁਰਫਤਿਹ ਦੇ ਨਾਲ ਆਪੋ ਆਪਣੀਆਂ ਗੁਰੂ ਮੁਬਾਰਕ ਚਰਨਾਂ ਦੇ ਅੰਦਰ ਹਾਜ਼ਰੀਆਂ ਲਵਾਈਏ। ਬੜੇ ਅਦਬ ਸਤਿਕਾਰ ਸਹਿਤ ਫਤਿਹ ਪ੍ਰਵਾਨ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਿਛਲੀ ਲੜੀ ਦੇ ਵਿੱਚ ਆਪਾਂ ਵਿਚਾਰਿਆ ਸੀ, ਸਤਿਕਾਰਯੋਗ ਭਾਈ ਮਨ ਸੁਖ ਲਾਹੌਰ ਦਾ ਰਹਿਣ ਵਾਲਾ ਸੰਗਲਾ ਦੀਪ ਨਗਰ ਦੇ ਵਿੱਚ ਪਹੁੰਚਿਆ ਹੈ। ਸੰਗਲਾ ਦੀਪ ਦੇ ਵਿੱਚ ਇਹਨਾਂ ਦੀ ਆਪਣੀ ਮਰਿਆਦਾ ਹੈ, ਇਕਾਦਸ਼ੀ ਹੈ। ਇਕਾਦਸ਼ੀ ਦਾ ਸਾਰੇ ਨਗਰ ਨੇ ਵਰਤ ਰੱਖਿਆ ਹੋਇਆ ਹੈ। ਭਾਈ ਮਨਸੁਖ ਗੁਰੂ ਨਾਨਕ ਦੇਵ ਮਹਾਰਾਜ ਜੀਆਂ ਦੇ ਮੁਬਾਰਕ ਚਰਨਾਂ ਦਾ ਉਪਾਸ਼ਕ ਹੈ। ਤਾਂ ਇਹਨੇ ਆਪਣੇ ਹਿਸਾਬ ਦੇ ਨਾਲ ਉੱਥੇ ਤੰਬੂ ਤਾਣੇ ਆ, ਵਪਾਰੀ ਸੀ, ਸੁਦਾਗਰ ਸੀ, ਸਾਜੋ ਸਮਾਨ ਤੰਬੂ ਦੇ ਵਿੱਚ ਰੱਖਿਆ। ਇਹਨੇ ਦੇਗ ਬਣਾਈ, ਮਤਲਬ ਚੁੱਲ੍ਹਾ ਬਾਲਿਆ। ਤਾਂ ਉਹਨਾਂ ਦਾ ਉਸ ਸਮੇਂ ਮਨਾਹੀ ਸੀ, ਤਾਂ ਇਹਨੂੰ ਸੱਦਿਆ ਗਿਆ। ਤਾਂ ਹੁਣ ਜਦੋਂ ਸੱਦਿਆ ਗਿਆ ਤਾਂ ਉਹਨਾਂ ਨੇ ਕਾਫੀ ਸਵਾਲ ਕੀਤੇ ਮਨਸੁਖ ਜੀ ਨੂੰ ਕਿ ਤੁਸੀਂ ਸਭ ਤੋਂ ਪਹਿਲਾਂ ਤਾਂ ਸਾਡੇ ਨਗਰ ਦੇ ਵਿੱਚ ਆਏ ਹੋ, ਤਾਂ ਸਾਡੇ ਨਗਰ ਦਾ ਜਿਹੜਾ ਰਾਜਾ ਸ਼ਿਵਨਾਭ ਰਾਜਾ ਹੈ ਸੰਗਲਾ ਦੀਪ ਦਾ, ਤਾਂ ਉਹਦੀ ਇਜਾਜ਼ਤ ਤੋਂ ਬਗੈਰ ਕੋਈ ਸੁਦਾਗਰ ਵੀ ਸਾਡੇ ਨਗਰ ਦੇ ਵਿੱਚ ਨਹੀਂ ਆਉਂਦਾ, ਕਿਉਂਕਿ ਇੱਥੇ ਦੇ ਲੋਕ ਬੜੇ ਧਨਾਢ ਸੀ, ਬੜੇ ਅਮੀਰ ਲੋਕ ਸੀ।
ਅਤੇ ਦੂਸਰਾ ਕਿ ਤੁਸੀਂ ਸਾਡੇ ਨਗਰ ਦੇ ਵਿੱਚ ਆ ਕੇ ਸਾਡੇ ਹੁਣ ਤੱਕ ਆ ਰਹੀ ਜਿਹੜੀ ਰੀਤ ਹੈ, ਮਰਿਆਦਾ ਹੈ, ਉਹਨੂੰ ਤੁਸੀਂ ਭੰਗ ਕੀਤਾ ਹੈ, ਉਹਦਾ ਖੰਡਨ ਕੀਤਾ ਹੈ। ਅਸੀਂ ਨੇ ਇਕਾਦਸ਼ੀ ਦਾ ਵਰਤ ਰੱਖਿਆ ਹੈ, ਤੁਸੀਂ ਨੇ ਇੱਥੇ ਆ ਕੇ ਚੁੱਲ੍ਹਾ ਵੀ ਬਾਲਿਆ, ਦੇਗ ਵੀ ਬਣਾਈ, ਆਪ ਵੀ ਛਕੀ ਅਤੇ ਹੋਰਾਂ ਨੂੰ ਵੀ ਛਕਾਈ। ਤਾਂ ਇਹਦੇ ਸੰਬੰਧ ਵਿੱਚ ਉਹਨਾਂ ਨੇ ਕਾਫੀ ਸਵਾਲ ਕੀਤੇ। ਤਾਂ ਹੁਣ ਉਹਨਾਂ ਦਾ ਜਵਾਬ ਸਤਿਕਾਰਯੋਗ ਮਨਸੁਖ ਦੇ ਰਹੇ ਸੀ। ਸਭਾ ਲੱਗੀ ਹੈ, ਸਾਰਾ ਨਗਰ ਦਾ ਇਕੱਠ ਹੈ ਕਿ ਨਾ ਤੁਸੀਂ ਤਿਲਕ ਲਾਉਂਦੇ ਹੋ, ਨਾ ਜੰਝੂ ਪਾਇਆ ਹੈ, ਨਾ ਤੁਸੀਂ ਮੱਜਨ ਕਰਦੇ ਹੋ, ਇਸ਼ਨਾਨ ਕਰਦੇ ਹੋ, ਨਾ ਤੁਸੀਂ ਪੂਜਾ ਕਰਦੇ ਹੋ, ਨਾ ਤੁਸੀਂ ਠਾਕੁਰਾਂ ਨੂੰ ਸਾਲਗ੍ਰਾਮ ਦੀ ਆਰਤੀ ਪੂਜਾ ਕਰਦੇ ਹੋ, ਉਹਨਾਂ ਨੂੰ ਭੋਗ ਲਗਾਉਂਦੇ ਹੋ। ਤਾਂ ਇਹ ਤੁਹਾਡੇ ਬਾਰੇ ਸਾਨੂੰ ਪਤਾ ਲੱਗਿਆ ਹੈ ਕਿ ਤੁਸੀਂ ਸਾਡੇ ਤੋਂ ਧਰਮ ਦੀ ਤੋਹੀਨ ਕਰਦੇ ਹੋ। ਤਾਂ ਹੁਣ ਜਵਾਬ ਰੇ ਦੇ ਰਹੇ ਸੀ ਮਨਸੁਖ। ਕਾਫੀ ਸਵਾਲ ਜਿਹੜੇ ਆਪਾਂ ਕੱਲ੍ਹ ਵਿਚਾਰੇ ਸੋ, ਅੱਜ ਵੀ ਸਵਾਲਾਂ ਦੇ ਜਵਾਬ ਦੇ ਰਹੇ ਨੇ। ਕਵੀ ਸੰਤੋਖ ਸਿੰਘ ਜੀ ਚੂੜਾਮਣੀ ਜਾਂ ਇਤਿਹਾਸ ਲਿਖਿਆ ਹੋਇਆ ਆਪਾਂ ਹਰ ਰੋਜ਼ ਵਿਚਾਰਦੇ ਹਾਂ। ਹੁਣ ਉਹ ਜਵਾਬ ਦੇ ਰਹੇ ਨੇ ਕਿ ਉਹਨਾਂ ਨੇ ਐਗਜ਼ਾਮਪਲ ਲਈ ਸੀ ਪੰਛੀ ਦੀ, ਇੱਕ ਦਰਖਤ ਦੀ। ਦਰਖਤ ਜਿਹੜਾ ਹੈ ਕਿ ਇਹ ਜਗਤ ਦੇ ਵਾਂਗ ਹੈ, ਜਗਤ ਦਰਖਤ, ਉਹਦੀ ਸਿਖਰ ਤੇ ਮੁਕਤੀ ਦਾ ਫਲ ਲੱਗਿਆ ਹੈ। ਇੱਕ ਪੰਛੀ ਨੇ ਉਡਾਰੀ ਮਾਰ ਕੇ ਜਾਣਾ ਅਤੇ ਇੱਕ ਕੀੜੀ ਨੇ ਜਾਣਾ, ਚੱਲੇ ਇੱਕੋ ਥਾਂ ਤੇ ਨੇ। ਹੁਣ ਕੀੜੀ ਆਪਦੇ ਹਿਸਾਬ ਦੇ ਨਾਲ ਪਹੁੰਚੇਗੀ ਉੱਥੇ, ਪੰਛੀ ਨੇ ਉਡਾਰੀ ਮਾਰਨੀ ਹੈ, ਨਾਲ ਦੀ ਨਾਲ ਉਹਨੇ ਸਕਿੰਟਾਂ ਦੇ ਵਿੱਚ ਪਹੁੰਚ ਜਾਣਾ। ਤਾਂ ਹੁਣ ਉਹ ਉਹਦੀ ਉਦਾਹਰਣ ਦੇ ਕੇ, ਐਗਜ਼ਾਮਪਲਾਂ ਦੇ ਕੇ ਭਾਈ ਮਨਸੁਖ ਜੀ ਸਮਝਾ ਰਹੇ ਨੇ ਕਿ ਤੁਸੀਂ ਵਰਤ ਰੱਖੇ ਹੈ, ਮੁਬਾਰਕ ਹੈ ਤੁਹਾਨੂੰ, ਤੁਸੀਂ ਪਾਠ ਪੂਜਾ ਕਰਦੇ ਹੋ, ਸਾਡਾ ਧਰਮ ਕਹਿੰਦਾ ਹੈ ਚੰਗੀ ਗੱਲ ਹੈ। ਪਰ ਉਹ ਕਹਿੰਦੇ ਨੇ ਹਉਮੈ ਸੰਗ ਕਰਨ ਸਭ ਕਰਮਾ, ਹਉਮੈ ਦੇ ਵਿੱਚ ਕੀਤਿਆ ਹੋਇਆ ਕਰਮ ਸਾਡਾ, ਉਹ ਕਹਿੰਦੇ ਜਿਤਨਾ ਮਰਜ਼ੀ ਵੱਡਾ ਕਰਮ ਕਰ ਲਈਏ, ਦਾਨ ਪੁੰਨ ਕਰ ਲਈਏ, ਭੰਡਾਰੇ ਲਾ ਲਈਏ, ਪਾਠ ਪੂਜਾ ਕਰ ਲਈਏ, ਪਾਠ ਪੂਜਾ ਕਰਵਾ ਲਈਏ, ਸਾਡੀ ਈਗੋ ਦੇ ਵਿੱਚ ਕੀਤਿਆ ਹੋਇਆ ਕਰਮ ਕਿਸੇ ਅਰਥ ਦਾ ਨਹੀਂ ਹੈ। ਉਹ ਕਹਿੰਦੇ ਨੇ ਜਪ ਤਪ ਵਰਤ ਆਜ ਜੇ ਧਰਮਾ, ਧਰਮ ਦੇ ਮੁਤਾਬਕ ਜਪ ਤਪ ਕੀਤੇ ਜਾਂਦੇ ਨੇ। ਤਾਂ ਤੁਹਾਡਾ ਧਰਮ ਦੇ ਮੁਤਾਬਕ ਜਪ ਕੀਤਾ ਹੋਇਆ, ਤਪ ਕੀਤਾ ਹੋਇਆ ਤੇ ਵਰਤ ਰੱਖਿਆ ਹੋਇਆ ਆਦਿਕ ਜਿਹੜੇ ਤੁਸੀਂ ਧਰਮ ਦੇ ਅਨੁਸਾਰ ਚੱਲਦੇ ਹੋ, ਤਾਂ ਇਹ ਤੁਹਾਡਾ ਜੇ ਹਉਮੈ ਹੈ ਨਾ ਤੁਹਾਡੇ ਕੋਲ, ਮੈਂ ਕਰਦਾ ਪਿਆ ਅਤੇ ਮੈਂ ਸਭ ਤੋਂ ਚੰਗਾ ਕਰਦਾ ਪਿਆ, ਮੇਰੇ ਵਰਗਾ ਕੋਈ ਕਰਦਾ ਨਹੀਂ ਹੈ। ਜੇ ਤੁਹਾਡੇ ਕੋਲ ਮੈਂ ਹੈ ਤਾਂ ਤੁਹਾਡੇ ਕਰਮ ਕੀਤੇ ਹੋਏ ਕਿਸੇ ਅਰਥ ਦੇ ਨਹੀਂ। ਸਮਾਂ ਬਰਬਾਦ ਕਰਦੇ ਪਏ ਹੋ, ਤੁਹਾਡਾ ਏਦਾਂ ਦਾ ਕਰਨਾ। ਮਨਸੁਖ ਕਹਿੰਦੇ ਨੇ ਸੋ ਕੀਟੀ ਮਗ ਜਾਣੋ ਐਸੇ, ਹੁਣ ਸਮਝ ਆਵੇ ਨਾ ਆਵੇ, ਜਿਸ ਤਰ੍ਹਾਂ ਕੀਟੀ ਮਤਲਬ ਕੀੜੀ ਨੇ ਦਰਖਤ ਤੇ ਚੜ੍ਹਨਾ, ਤਰਵਰ ਤੇ ਚੜ੍ਹਨਾ ਦਰਖਤ ਨੇ, ਉਹ ਆਪਦੇ ਜਾਣਾ ਟੀਸੀ ਤੇ, ਸਿਖਰ ਜਾਣਾ, ਹੁਣ ਪਹੁੰਚਦੀ ਪਹੁੰਚੇਗੀ। ਕਹਿੰਦੇ ਤੁਹਾਡਾ ਉਸ ਫਲ ਤੱਕ ਪਹੁੰਚਣ ਦੇ ਲਈ ਤੁਹਾਡਾ ਸਮਾਂ ਬਹੁਤ ਬਰਬਾਦ ਹੁੰਦਾ ਹੈ। ਇੱਕ ਕਦਮ ਪੁੱਟਿਆ, ਸੌ ਕਦਮ ਪਿੱਛੇ ਨੂੰ ਜਾਂਦੇ ਆ। ਇਹ ਤਾਂ ਸਮਾਂ ਥੋੜ੍ਹਾ ਚੰਗਾ ਬਤੀਤ ਕਰਦੇ ਹਾਂ ਤੇ ਫਿਰ ਸਾਰਾ ਦਿਨ ਅਸੀਂ ਮਾੜੇ ਦੇ ਵਿੱਚ ਲੰਘ ਜਾਂਦਾ ਸਾਰਾ ਦਿਨ। ਸੌ ਉਲਾਮੇ ਦਿਨ ਹੈ ਕਿ ਰਾਤੀ ਮਿਲਣ ਸਹੰਸ। ਫਿੱਟ ਚੰਗਾ ਦਿਨ ਇਹਦਾ ਕਦੇ ਹੀ ਬਤੀਤ ਹੋਇਆ ਹੈ। ਸੌ ਦਿਨ ਮਿਲਦੇ ਨੇ ਦਿਨ ਦੇ ਤੇ ਸਹੰਸ ਮਿਲਣ, ਰਾਤ ਦੇ ਨੂੰ ਸਹੰਸ ਮਿਲਦੇ ਨੇ। ਤਾਂ ਮਨਸੁਖ ਕਹਿੰਦੇ ਨੇ ਕਿ ਐ ਰਾਜਾ ਜੀ, ਵਰਤ ਕਰਮ ਕੀਤੇ ਹੋਏ ਕਿਸੇ ਅਰਥ ਨਹੀਂ ਨੇ, ਕਿਉਂਕਿ ਜੋ ਤੁਸੀਂ ਕਰਦੇ ਪਏ ਹੋ ਬਰਨ ਸੁਨਾਵਤ ਸੋ ਬੂਝੇ ਜੈਸੇ। ਹੁਣ ਰਾਜਾ ਕਹਿਣ ਲੱਗਾ ਕਿ ਮਨਸੁਖ ਜੀ, ਇਹ ਤਾਂ ਬੜੇ ਧਰਮਾਂ ਦੇ ਵਿੱਚ ਲਿਖਿਆ ਹੋਇਆ ਹੈ ਕਿ ਏਦਾਂ ਹਉਮੈ ਕਰਨ ਦੇ ਨਾਲ ਤਕਰੀਬਨ ਸਾਰਿਆਂ ਨੂੰ ਪਤਾ ਹੈ। ਹੁਣ ਮਾੜੀ ਚੀਜ਼ ਖਾਣੀ ਹੈ, ਪੀਣੀ ਹੈ, ਪਹਿਨਣੀ ਹੈ, ਹਰ ਇੱਕ ਨੂੰ ਪਤਾ ਹੈ। ਅਤੇ ਜਿਤ ਖਾਧੈ ਮਨ ਪੀੜੀ, ਤਨ ਪੀੜੀ ਹੈ, ਮਨ ਮੈਂ ਚਲੈ ਵਿਕਾਰ। ਖਾਣਾ ਪੀਣਾ ਪਹਿਨਣ ਤੱਕ ਵੀ ਗੁਰਬਾਣੀ ਦੇ ਅੰਦਰ ਆਖਿਆ ਕਿ ਜੇ ਤੇਰਾ ਪਹਿਰਾਵਾ ਸਹੀ ਨਹੀਂ ਹੈ ਨਾ, ਤੇਰੇ ਪਹਿਰਾਵੇ ਨੇ ਵੀ ਤੇਰੇ ਮਨ ਦੇ ਵਿੱਚ ਵਿਕਾਰ ਚਲਾਉਣੇ ਨੇ, ਤੇਰੇ ਮਨ ਨੂੰ ਕੁਸੰਗਤ ਦੇ ਵੱਲ ਲੈ ਕੇ ਜਾਣਾ। ਤਾਂ ਹੁਣ ਮਨਸੁਖ ਕਹਿਣ ਲੱਗੇ ਕਿ ਜਿਹੜਾ ਸਾਡਾ ਜ਼ਿੰਦਗੀ ਦਾ ਰੋਜ਼ਮੱਰਾ ਦਾ ਕਰਮ ਹੁੰਦਾ ਹੈ ਨਾ, ਅਤੇ ਉਹ ਹੁੰਦਾ ਸਾਡਾ ਧਰਮ ਹੈ। ਚੰਗਾ ਅਸੀਂ ਬੋਲਣਾ, ਚੰਗਾ ਅਸੀਂ ਖਾਣਾ, ਚੰਗਾ ਅਸੀਂ ਪਹਿਨਣਾ, ਚੰਗੀ ਸਾਡੀ ਸੰਗਤ ਹੋਣੀ, ਸਭ ਤੋਂ ਪਹਿਲਾਂ ਤਾਂ ਸਾਡਾ ਧਰਮ ਉਹ ਹੈ। ਹੁਣ ਜਿਹੜੇ ਰੋਜ਼ਮੱਰਾ ਕਰਦੇ ਆ, ਇੱਕ ਵਾਰ ਜਾ ਕੇ, ਦੋ ਦਫਾ ਜਾ ਕੇ ਇਨਸਾਨ ਫਿਰ ਆਪਣੇ ਆਪ ਨੂੰ ਪਵਿੱਤਰ ਮੰਨ ਲੈਂਦਾ ਕਿ ਮੈਂ ਤਾਂ ਧਾਰਮਿਕ ਟਿਕਾਣੇ ਤੇ ਜਾ ਆਇਆ, ਉੱਥੇ ਆਪਣੇ ਪੀਰ ਪੀਰ ਫਕੀਰ ਨੂੰ, ਆਪਣੇ ਮੁਰਸ਼ਿਦ ਨੂੰ, ਆਪਣੇ ਰੱਬ ਨੂੰ ਬਸ ਸਜਦਾ ਕਰ ਆਇਆ, ਬਾਕੀ ਸਾਰਾ ਦਿਨ ਆਪਣੇ ਹਿਸਾਬ ਦੇ ਨਾਲ ਬਤੀਤ ਹੋਇਆ। ਮਨਸੁਖ ਕਹਿੰਦੇ ਨੇ ਅਸਲ ਦੇ ਵਿੱਚ ਇਹ ਹਾਲ ਪੂਰੀ ਦੁਨੀਆ ਦਾ ਹੈ। ਜੇਤੇ ਜਨਮ ਕਰਮ ਸੁਭ ਕਰਹੀ, ਬੜੇ ਯਤਨ ਕਰਦਾ ਇਨਸਾਨ ਕਿ ਮੈਂ ਆਪਣੇ ਜਨਮ ਨੂੰ ਸੁਭ ਕਰ ਲਾਂ, ਸੁਭ ਕੇ ਚੰਗੇ ਕਰਮ ਕਰਾਂ, ਆਪਣੇ ਜਨਮ ਨੂੰ ਤਾਰਾਂ। ਦਾਨ ਪੁੰਨ ਦੇ ਵਿੱਚ ਚੰਗੀ ਗੱਲ ਹੈ, ਪਾਠ ਪੂਜਾ ਕਰਨੀ ਚੰਗੀ ਗੱਲ ਹੈ, ਧਾਰਮਿਕ ਟਿਕਾਣਿਆਂ ਤੇ ਜਾਣਾ ਚੰਗੀ ਗੱਲ ਹੈ। ਹੁਣ ਜੇ ਧਾਰਮਿਕ ਟਿਕਾਣਿਆਂ ਤੇ ਜਾ ਕੇ ਵੀ ਕਾਊਂਟਿੰਗ ਕਰਦਾ ਪਿਆ, ਇਤਨੇ ਤੀਰਥਾਂ ਤੇ ਜਾਇਆ, ਇਤਨੇ ਕਰਮ ਕਰ ਲਏ ਨੇ, ਸਤਿਗੁਰੂ ਕਹਿੰਦੇ ਨੇ ਰੱਬ ਤੋਂ ਭਾਈ ਤੂੰ ਆਪਣੇ ਆਪ ਹੀ ਦੂਰ ਹੋ ਜਾਣਾ।
ਸਤਿਗੁਰੂ ਤਾਂ ਕਹਿੰਦੇ ਨੇ ਸਾਡੇ ਨੇੜੇ ਆ, ਹਾਲਾਂਕਿ ਚੰਗੇ ਰਸਤੇ ਤੇ ਚੱਲੇ ਆ, ਨੇੜੇ ਆ ਰੱਬ ਦੇ। ਰਵਿਦਾਸ ਜੀ ਕਹਿੰਦੇ ਨੇ ਹਾਥ ਪਾਓ ਸਭ, ਜਿਸ ਤਰ੍ਹਾਂ ਕਹਿ ਰਵਿਦਾਸ ਹਾਥ ਪੈ ਨੇਰੇ, ਸਹਿਜੇ ਹੋਏ ਸੋ ਹੋਈ। ਅਵਸਥਾ ਜਿਹੜੀ ਹੈ ਸਹਿਜ ਰੱਖ, ਹੁਣ ਮਿਲਿਆ ਹੁਣ ਮਿਲਿਆ, ਰੱਬ ਜੀ ਨੇ ਮਿਲਣਾ ਜ਼ਰੂਰ ਹੈ, ਪਰ ਇਹਦੇ ਕੋਲ ਸਹਿਜ ਅਵਸਥਾ ਨਹੀਂ। ਮਨਸੁਖ ਕਹਿੰਦੇ ਨੇ ਤੁਹਾਡੇ ਸਾਰੇ ਨਗਰ ਨੂੰ ਇਹ ਸਵਾਲ ਹੈ ਕਿ ਜਿਹੜਾ ਤੁਸੀਂ ਕਰਮ ਵਰਤ ਜੋ ਕੁਝ ਕਰਦੇ ਪਏ ਹੋ, ਕਿ ਕਿਸੇ ਦਾ ਸਕੂਨ ਜਾਂ ਕਿਸੇ ਦੇ ਕੋਲ ਹੋਵੇ, ਕਿਸੇ ਦੇ ਕੋਲ ਚੰਗੇ ਕਰਮ ਹੋਣ, ਕਿਉਂਕਿ ਹੁਣ ਤੁਸੀਂ ਵਰਤ ਰੱਖੇ ਹੈ, ਇਕਾਦਸ਼ੀ ਆਈ ਹੈ, ਵਰਤ ਰੱਖੇ ਆ, ਭੰਡਾਰੇ ਲਾਏ ਜਾਣਗੇ ਤੁਹਾਡੇ, ਪਾਠ ਪੂਜਾ ਹੋਣੀ ਹੈ, ਪਰ ਅਸਲ ਦੇ ਵਿੱਚ ਅੰਤ ਹੈ ਕਰਨ ਮੈਲ ਪੁੰਨ ਹਰਹੀ। ਮੈਲ ਜਿਹੜੀ ਹੈ ਨਾ ਤੁਹਾਡੇ ਅੰਦਰ ਦੀ, ਉਹ ਨਹੀਂ ਲਹਿਣੀ। ਬਾਹਰ ਦਾ ਤੁਸੀਂ ਵਰਤ ਕਰ ਲਏ ਨੇ, ਭੁੱਖੇ ਪਿਆਸੇ ਤੁਸੀਂ ਰਹਿ ਗਏ, ਪਾਠ ਪੂਜਾ ਤੁਸੀਂ ਕਰ ਲਈ, ਪਰ ਅੰਦਰ ਤੱਕ ਤੁਹਾਡਾ ਉਹ ਗ੍ਰੰਥਾਂ ਦਾ ਅਲਫਾਜ਼ ਤੁਹਾਡੇ ਅੰਦਰ ਤੱਕ ਨਹੀਂ ਗਏ। ਹੁਣ ਜਦੋਂ ਮਨਮੁਖ ਸੁਣਾ ਰਹੇ ਆ, ਮਨ ਸੁਖ ਸੁਣਾ ਰਹੇ ਆ, ਸਾਰੇ ਸੁਣ ਰਹੇ ਨੇ, ਮਿਲਿਆ ਗੁਰੂ ਤੇ ਤਬ ਤੇ ਉਪਦੇਸ਼ਾ। ਜਦੋਂ ਤੱਕ ਆਪਾਂ ਗੁਰੂ ਨੂੰ ਨਹੀਂ ਮਿਲਦੇ, ਉਦੋਂ ਤੱਕ ਉਪਦੇਸ਼ ਸਾਡੀ ਸਮਝ ਦੇ ਵਿੱਚ ਆਉਣਾ ਜਾਂ ਸਾਡਾ ਜੀਵਨ ਬਦਲਣਾ ਬੜਾ ਮੁਸ਼ਕਲ ਹੈ। ਕਿਉਂਕਿ ਗੁਰਬਾਣੀ ਦੇ ਅੰਦਰ ਸਤਿਗੁਰੂ ਕਹਿੰਦੇ ਨੇ, ਗੁਰ ਕੀ ਮਤ ਤੂੰ ਲੇਹ ਇਆਨੇ, ਭਗਤ ਬਿਨਾ ਬਹੁ ਡੂਬੇ ਸਿਆਣੇ। ਬੜੇ ਬੜੇ ਆਪਣੇ ਆਪ ਨੂੰ ਰਹਿਬਰ ਅਖਵਾਉਣ ਵਾਲੇ ਕਲੰਕ ਲੱਗੇ ਆ ਦੁਨੀਆ ਤੇ, ਰਹਿੰਦੀ ਦੁਨੀਆ ਤੱਕ ਕਲੰਕ ਲਹਿਣਾ। ਅਤੇ ਗੌਤਮ ਨਾਰ ਅਹਲਿਆ ਇਸਤਰੀ ਤਿਸ ਦੇਖ ਇੰਦਰ ਲੁਭਾਇਆ। ਇੰਦਰ ਨੂੰ ਸਿਰਮੌਰ ਦੇਵਤਾ ਮੰਨਿਆ ਗਿਆ ਕਿ ਸਿਰਮੌਰ ਦੇਵਤਾ ਇੰਦਰ, ਬ੍ਰਹਮਾ ਅਤੇ ਸ਼ਿਵ ਜੀ। ਹੁਣ ਗੁਰਬਾਣੀ ਦਾ ਫੈਸਲਾ, ਉਹ ਕਹਿੰਦੇ ਨੇ ਗੌਤਮ ਰਿਖੀ ਦੀ ਅਹਲਿਆ ਇਸਤਰੀ ਹੈ, ਤਾਂ ਉਹਦੇ ਵੱਲ ਉਹਦੀਆਂ ਨਜ਼ਰਾਂ ਬੇਈਮਾਨ ਹੋ ਗਈਆਂ। ਗੌਤਮ ਨਾਰ ਅਹਲਿਆ ਇਸਤਰੀ ਤਿਸ ਦੇਖ ਇੰਦਰ ਲੁਭਾਇਆ। ਤਾਂ ਵੱਡੇ ਵੱਡੇ ਰਿਸ਼ੀ ਮੁਨੀ ਜਿਹੜੇ ਨੇ, ਉਹ ਇਸ ਰੱਬ ਦੀ ਲੀਲਾ ਉਹਨਾਂ ਦੇ ਸਮਝ ਨਹੀਂ ਆਈ, ਕਿਉਂਕਿ ਸਮਝ ਨਹੀਂ ਆਈ ਤਾਂ ਹੀ ਉਹ ਇਤਨੇ ਵੱਡੇ ਵਿਕਾਰ ਦੇ ਵਿੱਚ ਗਿਆ। ਲੋਕਾਂ ਨੂੰ ਸਮਝ, ਲੋਕਾਂ ਨੂੰ ਗਿਆਨ ਉਹਨਾਂ ਨੇ ਦੇਣਾ ਸੀ, ਪਰ ਆਪਣੇ ਆਪ ਤੇ ਹੁਣ ਤੱਕ ਦਾਗ ਲੱਗੇ। ਗੁਰਬਾਣੀ ਦਾ ਫੈਸਲਾ ਸੰਗਤ ਜੀ। ਹੁਣ ਮਨਸੁਖ ਇਹ ਸੁਣਾ ਰਹੇ ਨੇ, ਕਹਿੰਦੇ ਅਸੀਂ ਉੱਥੇ ਤੱਕ ਨਹੀਂ ਆ, ਕੁਝ ਦੇ ਹੱਦ ਤੱਕ ਉਹਨਾਂ ਨੇ ਸਾਨੂੰ ਸੋਝੀ ਗਿਆਨ ਦਿੱਤਾ ਹੋਇਆ ਹੈ, ਵੇਦ ਸ਼ਾਸਤਰ ਦਿੱਤੇ ਹੋਏ ਨੇ ਸਾਨੂੰ, ਪਰ ਕੁਝ ਹੱਦ ਤੱਕ ਵਿਚਾਰਿਆ ਜਾਵੇ ਤਾਂ ਉਹ ਵੀ ਅੱਧ ਵਿਚਕਾਰ ਨੇ। ਪਰ ਜਿਹੜਾ ਗੁਰੂ ਸੱਚਾ ਗੁਰੂ ਹੈ, ਤਾਂ ਜੇ ਉਹਦਾ ਉਪਦੇਸ਼ ਮਿਲਦੇ ਤਾਂ ਤਾਂ ਵਾਰੇ ਨਿਆਰੇ ਨੇ। ਮੋਚੈ ਬੰਧਨ ਜਗਤ ਕਲੇਸ਼ਾ, ਜਿਹਨੂੰ ਵੇਖ ਕੇ ਸਾਡੇ ਅੰਦਰ ਦੇ ਅਤੇ ਬਾਹਰ ਦੇ ਕਲੇਸ਼ ਕੱਟੇ ਜਾਂਦੇ ਨੇ। ਅੰਦਰ ਦੇ ਵੀ ਕਲੇਸ਼ ਨੇ ਤੇ ਸਾਡੇ ਬਾਹਰ ਦੇ ਵੀ ਕਲੇਸ਼ ਨੇ। ਬਾਹਰ ਦਾ ਕਲੇਸ਼ ਤਾਂ ਹਰ ਇੱਕ ਨੂੰ ਦਿਸ ਪੈਂਦਾ, ਅੰਦਰ ਦਾ ਕਲੇਸ਼ ਸਾਨੂੰ ਆਪਣੇ ਆਪ ਨੂੰ ਪਤਾ ਹੈ, ਕ੍ਰੋਧ ਕਿੱਧਰ ਨੂੰ ਖਿੱਚਦਾ ਹੈ, ਕਾਮ ਕਿੱਧਰ ਨੂੰ ਲੈ ਕੇ ਜਾ ਰਿਹਾ ਹੈ। ਸਾਡੇ ਅੰਦਰ ਦੇ ਜਿਹੜੇ ਅਨੇਕਾਂ ਕਲੇਸ਼ ਪਏ ਨੇ। ਬਾਹਰ ਦਾ ਤਾਂ ਇਲਾਜ ਅਨੇਕਾਂ ਕੀਤੇ ਜਾਂਦੇ ਨੇ, ਦੂਰੀਆਂ ਹੋ ਜਾਣਗੀਆਂ ਜਿਹਦੇ ਨਾਲ ਸਾਡਾ ਨਹੀਂ ਬਣਦੀ। ਕਲੇਸ਼ ਹੈ, ਦੂਰੀ ਹੋ ਜਾਏਗੀ, ਆਪਣੇ ਆਪ ਹੀ ਕਲੇਸ਼ ਮਿਟੇ ਹੈ। ਹੁਣ ਅੰਦਰ ਤਾਂ ਸਾਡੇ ਨਾਲ ਹੀ ਹੈ। ਹੋ ਸਕਦਾ ਅਸੀਂ ਆਰਾਮ ਕਰਦੇ ਹੋਈਏ, ਪਰ ਸਾਡਾ ਅੰਦਰ ਦਾ ਕਲੇਸ਼ ਫਿਰ ਵੀ ਚੱਲਦਾ ਹੈ। ਕਾਮ, ਕ੍ਰੋਧ, ਲੋਭ, ਮੋਹ, ਹੰਕਾਰ, ਇਹਨਾਂ ਦਾ ਕਲੇਸ਼ ਚੱਲਦਾ ਹੀ ਰਹਿੰਦਾ। ਸੌਂ ਵੀ ਜਾਈਏ ਨਾ, ਇਹ ਫਿਰ ਵੀ ਇਦਾਂ ਦੇ, ਜਿਸ ਤਰ੍ਹਾਂ ਸੁਪਨੇ 'ਚ ਸੇਤੀ ਚਿੱਤ ਮੂਰਖ ਲਾਇਆ, ਅਸੀਂ ਸੁੱਤੇ ਪਏ ਆ, ਉਹ ਉਹਨਾਂ ਦਾ ਕਲੇਸ਼ ਚੱਲਦਾ ਪਿਆ। ਹੁਣ ਸੁੱਤੇ ਪਿਆਂ ਦੇ ਵਿੱਚ ਸੁਪਨਾ ਆਇਆ ਹੈ, ਇਹ ਮਰ ਵੀ ਗਿਆ, ਜਿਉਂਦਾ ਵੀ ਹੈ, ਤਾਂ ਰਾਜਾ ਵੀ ਬਣ ਗਿਆ, ਭਿਖਾਰੀ ਵੀ ਬਣ ਗਿਆ। ਤਾਂ ਇਹਦੇ ਕਰਕੇ ਮਨਸੁਖ ਕਹਿੰਦੇ ਨੇ, ਗੁਰੂ ਨਾਨਕ ਦੇਵ ਮਹਾਰਾਜ ਜੀਆਂ ਨੇ ਸਾਨੂੰ ਉਪਦੇਸ਼ ਦਿੱਤਾ ਹੈ ਕਿ ਰੱਬ ਨਾਲ ਮਿਲ ਕੇ ਜਾਂ ਗੁਰੂ ਨੂੰ ਮਿਲ ਕੇ ਜਗਤ ਦੇ ਕਲੇਸ਼ ਕੱਟੇ ਜਾਂਦੇ ਨੇ। ਅਸ ਪ੍ਰਕਾਰ ਪਹੁੰਚੈ ਤਹ ਜਾਈ। ਉਹਨਾਂ ਦਾ ਰਸਤਾ ਇੱਕੋ ਹੀ ਹੈ, ਉਹ ਗੁਰੂ ਨੂੰ ਮਿਲਦੇ ਨੇ, ਗੁਰੂ ਨੇ ਉਹਨਾਂ ਨੂੰ ਸਿੱਧਾ ਰਸਤਾ ਵਿਖਾਉਣਾ ਹੈ ਕਿ ਆਹ ਰੱਬ ਦਾ ਰਸਤਾ ਹੈ। ਸਮਝ ਤੇਰੀ ਹੈ ਕਿਸ ਤਰੀਕੇ ਦੇ ਨਾਲ ਤੂੰ ਪਹੁੰਚਣਾ। ਸਤਿਗੁਰੂ ਕਹਿੰਦੇ ਨੇ ਰਸਤਾ ਇਹ ਹੈ ਭਈ ਇਸ ਰਸਤੇ ਤੇ ਜਾਣਾ, ਫਲ ਰੂਪੀ ਜੋ ਮੁਕਤ ਸੁਨਾਏ। ਹੁਣ ਲਾਜ਼ਮੀ ਹੈ, ਹੁਣ ਜਿਹਨੇ ਉਡਾਰੀ ਮਾਰਨੀ ਹੈ ਇਕੱਲੇ ਉਸ ਮੁਕਤੀ ਦੇ ਫਲ ਤੱਕ ਥੋੜਾ ਜਿਹਾ, ਇਹ ਜਿਤਨੀ ਵੱਡੀ ਉਡਾਰੀ ਉਡਾਰੀ ਹੈ ਉਹਦੀ, ਉਹ ਤਾਂ ਹਰ ਇੱਕ ਚੀਜ਼ ਨੂੰ ਵੇਖ ਸਕੇਗਾ, ਸਮੁੰਦਰਾਂ ਨੂੰ, ਪਹਾੜ ਦੀਆਂ ਚੋਟੀਆਂ ਤੇ। ਜਿਸ ਤਰ੍ਹਾਂ ਸਤਿਗੁਰੂ ਕਹਿੰਦੇ ਨੇ ਫਿਰਦੀ ਫਿਰਦੀ ਦਹਿ ਦਿਸਾ ਜਲ ਪਰਬਤ ਬਨਰਾਏ, ਫਿਰਦੀ ਫਿਰਦੀ ਦਹਿ ਦਿਸਾ ਜਲ ਪਰਬਤ ਬਨਰਾਏ, ਜਲ ਪਰਬਤ ਅਤੇ ਬਨਰਾਏ, ਜੰਗਲਾਂ ਦੇ ਉੱਤੋਂ ਦੀ ਬੜੀ ਦੂਰ ਤੱਕ ਉਡਾਰੀਆਂ ਮਾਰ ਆਏ ਆ। ਹੁਣ ਪੰਛੀ ਨੇ ਉਡਾਰੀ ਮਾਰੀ ਹੈ, ਕੀੜੀ ਕਿੱਥੇ ਹੈ, ਉਹ ਹਜੇ ਫਲ ਤੱਕ ਪਹੁੰਚ ਵੀ ਨਹੀਂ ਸਕੀ। ਇਹ ਪੂਰਾ ਜੰਗਲਾਂ ਦੇ ਉੱਤੋਂ ਦੀ ਘੁਮਾਇਆ, ਪਹਾੜਾਂ ਦੇ ਉੱਤੋਂ ਦੀ ਘੁਮਾਇਆ, ਸਮੁੰਦਰਾਂ ਦੇ ਉੱਤੋਂ ਦੀ ਘੁਮਾਇਆ, ਪੰਛੀ ਉੱਤੇ ਆ ਕੇ ਫਿਰ ਬਹਿ ਗਏ।
ਕੀੜੀ ਉੱਥੇ ਤੱਕ ਪਹੁੰਚੀ, ਉਹ ਤੋਂ ਪਹਿਲਾਂ ਫਿਰ ਉਸ ਫਲ ਨੂੰ ਲੈ ਗਈ। ਹੁਣ ਸਤਿਗੁਰੂ ਮਨਸੁਖ ਕਹਿੰਦੇ ਨੇ, ਗੁਰੂ ਨਾਨਕ ਦੇਵ ਮਹਾਰਾਜ ਜੀ ਕਹਿੰਦੇ ਨੇ, ਭਾਈ ਤੇਰੀ ਸਮਝ ਇਹ ਹੈ ਕਿ ਤੂੰ ਕੀੜੀ ਦੀ ਨਿਆਈ ਨਾ ਬਣ, ਤੂੰ ਪੰਛੀ ਦੀ ਤਰ੍ਹਾਂ ਆਪਣੀ ਉਡਾਨ ਬਣਾ ਅਤੇ ਉਦਾਂ ਦਾ ਬਣੇਗਾ, ਫਿਰ ਸਤਿਗੁਰੂ ਤੇਰੇ ਤੇ ਰਹਿਮਤ ਕਰਨਗੇ। ਹਉਮੈ ਤਜਨੇ ਕੀ ਬਹੁ ਗਾਥਾ। ਇਹ ਜਿਹੜੀ ਗਾਥਾ ਮੰਨ ਲਓ ਕਹਾਣੀ ਮੈਂ ਤੁਹਾਨੂੰ ਸੁਣਾ ਰਿਹਾ ਨਾ, ਇਹ ਗੁਰੂ ਨਾਨਕ ਦੇਵ ਮਹਾਰਾਜ ਜੀ ਨੇ ਮੈਨੂੰ ਸੁਣਾਈ ਹੈ, ਤਾਂ ਮੈਂ ਤੁਹਾਨੂੰ ਸੁਣਾ ਰਿਹਾ। ਅਤੇ ਤੁਸੀਂ ਗਾਥਾ ਆਖੋ ਕਿਸੇ ਗ੍ਰੰਥ ਤੇ ਭਰ ਕੇ ਫਰੋਲੋ ਕਿ ਗ੍ਰੰਥ ਦੇ ਵਿੱਚ ਮਿਲੇਗੀ। ਜਿਹੜੀਆਂ ਗੱਲਾਂ ਮੈਂ ਤੁਹਾਡੇ ਨਾਲ ਕਰ ਲਈਆਂ ਨੇ, ਉਹ ਕਹਿੰਦਾ ਮਨਸੁਖ ਕਹਿੰਦਾ ਤੁਹਾਨੂੰ ਕਿਸੇ ਗ੍ਰੰਥ ਦੇ ਵਿੱਚ ਨਹੀਂ ਮਿਲਣ। ਜਿਹੜਾ ਗਿਆਨ ਗੁਰੂ ਨਾਨਕ ਦੇਵ ਮਹਾਰਾਜ ਜੀ ਦਿੰਦੇ ਨੇ, ਉਹ ਗਿਆਨ ਕਿਸੇ ਗ੍ਰੰਥ ਦੇ ਵਿੱਚ ਨਹੀਂ ਹੈ। ਜਿਹੜੀਆਂ ਗੱਲਾਂ ਉਹਨਾਂ ਨੇ ਸੁਣਾਉਣੀਆਂ ਨੇ, ਉਹ ਅੱਜ ਤੱਕ ਕਿਸੇ ਤੋਂ ਨਹੀਂ ਸੁਣੀਆਂ। ਤਾਂ ਉਹ ਮੇਰੇ ਗੁਰੂ ਨੇ ਗੁਰੂ ਨਾਨਕ ਦੇਵ ਮਹਾਰਾਜ ਜੀ, ਉਤਰੀ ਮਨ ਮਨ ਸੁਖ ਨਿਰਪ ਕੇ ਸਾਥਾ। ਬੈਠਾ ਸਾਹਮਣੇ ਸਾਲ ਗ੍ਰਾਮ ਦਾ ਜਿਹੜਾ ਇਹ ਰਾਜਾ ਹੈ ਸ਼ਿਵਨਾਭ ਅਤੇ ਹੋਰ ਇਹਦੀ ਪਰਜਾ ਬੈਠੀ ਹੈ, ਨਗਰ ਦੇ ਹੋਰ ਕਾਫੀ ਲੋਕ ਨੇ। ਕਿਸੇ ਦੀ ਜ਼ਬਾਨ ਦੇ ਵਿੱਚ ਇੱਕ ਵੀ ਸ਼ਬਦ ਨਹੀਂ ਹੈ। ਜਿਹੜੇ ਪਹਿਲਾਂ ਕਹਿੰਦੇ ਸੀ ਇਹਨੂੰ ਇਹ ਪੁੱਛੋ, ਇਹ ਪੁੱਛੋ, ਤਿਲਕ ਕਿਉਂ ਨਹੀਂ ਲਾਉਂਦਾ, ਜੰਜੂ ਕਿਉਂ ਨਹੀਂ ਪਾਉਂਦਾ, ਇਹ ਧੋਤੀ ਕਿਉਂ ਨਹੀਂ ਪਹਿਨਦਾ, ਅਸੀਂ ਏਦਾਂ ਕਰਦੇ ਹਾਂ, ਇਹ ਏਦਾਂ ਕਿਉਂ ਨਹੀਂ ਕਰਦਾ, ਅਸੀਂ ਸੂਰਜ ਉਦੈ ਹੋਣ ਤੋਂ ਬਾਅਦ ਮੱਜਨ ਕੀਤਾ ਤਾਂ ਇਹ ਅੰਮ੍ਰਿਤ ਵੇਲੇ ਇਸ਼ਨਾਨ ਕਰਦਾ ਹੁੰਦਾ, ਉਹ ਜੋ ਮੱਜਨ ਕਰਦਾ, ਇਹ ਵੀ ਸਾਡੇ ਧਰਮ ਦੀ ਤੋਹੀਨ। ਜਦੋਂ ਉਹਨੇ ਬੋਲਣਾ ਸ਼ੁਰੂ ਕੀਤਾ ਮਨਸੁਖ ਨੇ, ਤਾਂ ਉਦੋਂ ਸਾਰੇ ਚੁੱਪ ਨੇ। ਜੇ ਕਰਮ ਹੀ ਮਾੜੇ ਨੇ ਫਿਰ ਤਾਂ ਭਾਵੇਂ ਮੱਜਨ ਭਾਵੇਂ ਦਸ ਵਾਰ ਕੀ ਸੌ ਵਾਰ ਕੀਤਾ ਜਾਵੇ, ਜੇ ਕਰਮ ਹੀ ਮਾੜੇ ਨੇ ਫਿਰ ਤਾਂ ਜੋ ਮਰਜ਼ੀ ਕਰ ਲੇ ਇਨਸਾਨ, ਭਾਵੇਂ ਧਾਰਮਿਕ ਟਿਕਾਣੇ ਤੇ ਹੋਵੇ, ਜੇ ਕਰਮ ਮਾੜੇ ਨੇ ਤਾਂ ਇਹ ਨਹੀਂ ਕਿ ਉਹ ਧਾਰਮਿਕ ਟਿਕਾਣੇ ਕਰਕੇ ਚੰਗਾ, ਜੇ ਕਰਮ ਮਾੜੇ ਨੇ ਤਾਂ ਮਾੜਾ। ਤਾਂ ਮਨਸੁਖ ਕਹਿੰਦੇ ਨੇ ਕਿ ਗੁਰੂ ਨਾਨਕ ਦੇਵ ਮਹਾਰਾਜ ਜੀ ਕਹਿੰਦੇ ਨੇ ਕਿ ਇਨਸਾਨ ਦੇ ਕਰਮ ਚੰਗੇ ਹੋਣੇ ਚਾਹੀਦੇ ਨੇ, ਟਿਕਾਣਾ ਜੋ ਵੀ ਮਰਜ਼ੀ ਹੈ, ਕਿਉਂਕਿ ਰੱਬ ਦੇ ਨਾਲ ਜ਼ਿਆਦਾ ਤਾਰ ਮੰਨ ਲਓ ਉਹ ਜੁੜੇ ਨੇ ਜਿਹੜੇ ਆਪਣੇ ਘਰ ਦੇ ਵਿੱਚ ਰੋਜ਼ਮਰਰਾ ਜ਼ਿੰਦਗੀ ਦੇ ਵਿੱਚ ਕਰਮ ਕਰਨ ਵਾਲੇ। ਹੁਣ ਜੇ ਤਰਲੋਚਨ ਨੇ ਨਾਮਦੇਵ ਜੀ ਨੂੰ ਤੱਕੇ ਹੈ, ਤਾਂ ਜੇ ਉਹ ਤੱਕਦੇ ਆਪਣੇ ਹਿਸਾਬ ਦੇ ਨਾਲ, ਇਹ ਤਾਂ ਉਹੀ ਮੱਝਾਂ ਗਾਵਾਂ ਨੂੰ ਪੱਠੇ ਪਾਉਂਦੇ ਪਏ ਨੇ, ਇਹ ਤਾਂ ਉਹੀ ਰੋਜ਼ਮਰਰਾ ਦਾ ਪੱਠੇ ਲੈ ਕੇ ਆ ਰਹੇ ਨੇ, ਕੰਮ ਕਰਦੇ ਨੇ। ਉਹ ਤਾਂ ਜਦੋਂ ਵੇਖਣਾ ਪਰਿਵਾਰ ਦਾ ਮੋਹ, ਆਪਣਿਆਂ ਦਾ ਮੋਹ, ਤਾਂ ਉਹਨੇ ਸਵਾਲ ਕੀਤਾ।
ਕਿ ਇਹ ਰੱਬ ਕਿਵੇਂ, ਰੱਬ ਦੇ ਭਗਤ ਤਾਂ ਬੜੇ ਉੱਚੇ ਹੁੰਦੇ ਨੇ, ਬੜੇ ਸੁੱਚੇ ਹੁੰਦੇ ਨੇ, ਇਹ ਮੋਹ ਤੋਂ ਬੜੇ ਉੱਚੇ ਹੁੰਦੇ ਨੇ, ਤੁਹਾਨੂੰ ਤਾਂ ਮੋਹ ਬੜਾ ਚਿੰਬੜਿਆ, ਆਪਣੇ ਪਰਿਵਾਰ ਦਾ, ਬੱਚਿਆਂ ਦਾ ਮੋਹ ਹੈ ਅਤੇ ਉਹੀ ਕੰਮ ਕਰ। ਅਸਲ ਦੇ ਵਿੱਚ ਨਾਮਦੇਵ ਨੇ ਜਵਾਬ ਦਿੱਤਾ, ਕਹਿੰਦੇ ਰੱਬ ਦੀ ਜਿਹੜੀ ਡੈਫੀਨੇਸ਼ਨ ਹੈ ਨਾ, ਉਹ ਤੁਹਾਡੇ ਦਿਮਾਗ ਦੇ ਵਿੱਚ ਗਲਤ ਫਿੱਟ ਹੋਈ ਹੈ ਕਿ ਪਹਾੜ ਦੀਆਂ ਕੰਦਰਾਂ ਤੇ ਜਾਣਾ ਹੈ ਅਤੇ ਗੁਫਾਵਾਂ ਦੇ ਵਿੱਚ ਜਾ ਕੇ ਰੱਬ ਨੂੰ ਜਪਣਾ ਹੈ, ਜਾਂ ਇੱਦਾਂ ਕਰਨਾ, ਧਾਰਮਿਕ ਟਿਕਾਣਿਆਂ ਤੇ ਉੱਥੇ ਰੱਬ ਮਿਲਦਾ। ਉਹ ਕਹਿੰਦੇ ਨੇ ਆ ਨਾਮਾ ਕਹੈ ਤਲੋਚਨਾ ਮੁਖ ਤੇ ਰਾਮ ਸੰਭਾਲ, ਹਾਥ ਪਾਉ ਸਭ ਕਾਮ ਕਰ ਚੀਤ ਨਿਰੰਜਣ ਨਾਲ। ਹੱਥ ਪਾਉਣ ਦੇ ਨਾਲ ਕੰਮ ਕਰ ਅਤੇ ਨਿਰੰਜਣ ਨੂੰ ਚੇਤੇ ਰੱਖ, ਜਿਹੜਾ ਮਰਜ਼ੀ ਕੰਮ ਕਰੀ ਜਾ। ਤਾਂ ਮਨਸੁਖ ਨੇ ਜਦੋਂ ਇਹ ਸੁਣਾਇਆ ਨਾ ਕਿ ਇਹ ਮੇਰੇ ਗੁਰੂ ਨਾਨਕ ਦੇਵ ਮਹਾਰਾਜ ਜੀ ਤੋਂ ਮੈਂ ਸੁਣਿਆ ਹੈ, ਤਾਂ ਸੰਗਤ ਜੀ ਬੜਾ ਉਸ ਸਮੇਂ ਹੈਰਾਨ ਹੋਇਆ। ਉਹ ਰਾਜਾ ਸੀ, ਕਹੈ ਸਾਹੋ ਕੀ ਬਾਨੀ ਜੋਈ, ਜਿਹੜਾ ਇਕੱਠ ਹੋਇਆ ਅਤੇ ਰਾਜਾ ਬੈਠਾ ਹੈ, ਉਹ ਰਾਜਾ ਕਹਿਣ ਲੱਗਾ ਕਿ ਐ ਸ਼ਾਹ, ਤੇਰੀ ਏਦਾਂ ਦੀ ਬਾਣੀ ਸੁਣ ਕੇ, ਤੇਰੇ ਗੁਰੂ ਦੇ ਅਲਫਾਜ਼ ਸੁਣ ਕੇ, ਤੇਰੇ ਜਰੀਏ, ਤੇਰੀ ਇਸ ਮੁਬਾਰਕ ਰਸਨਾ ਤੋਂ ਸੁਣ ਕੇ ਏਦਾਂ ਸਗਰੋ ਮਰਮ ਭੇਦਗੀ ਸੋਈ, ਜਿਵੇਂ ਬਿੰਨਿਆ ਗਿਆ ਨਾ, ਏਦਾਂ ਕਹਿੰਦੇ ਅਸੀਂ ਸਾਰੇ ਬਿੰਨੇ ਗਏ, ਸਵਾਲ ਜਵਾਬ ਹੀ ਖਤਮ ਹੋ ਗਏ ਨੇ ਸਾਡੇ। ਤਿਲਕ ਜੰਝੂ ਕੀ ਕਰੇਗਾ ਉੱਥੇ, ਜੇ ਕਰਮੀ ਸੋਚ ਵਿਚਾਰੀ ਮਾੜੀ ਹੈ। ਬਾਕੀ ਤੁਹਾਡਾ ਜਿਹੜਾ ਗਿਆਨ ਹੈ ਤੁਹਾਡੇ ਗੁਰੂ ਨੇ ਤੁਹਾਨੂੰ ਦਿੱਤਾ ਹੈ। ਰਾਜਾ ਕਹਿੰਦਾ ਮੈਂ ਉਹਨੂੰ ਸਜਦੇ ਕਰਦਾ। ਕਸੀ ਤੁਫੰਗ ਮਾਰਗੇ ਜੈਸੇ, ਕਸੀ ਤੁਫੰਗ, ਤੁਫੰਗ ਕਹਿੰਦੇ ਜੀ ਬੰਦੂਕ, ਜਿਵੇਂ ਬੰਦੂਕ ਦੇ ਵਿੱਚ ਗੋਲੀ ਭਰ ਕੇ ਸੀਨੇ ਦੇ ਵਿੱਚ ਵਾਰ ਕੀਤਾ ਜਾਂਦਾ, ਤਾਂ ਕਹਿੰਦੇ ਤੁਹਾਡੇ ਇਹ ਬੋਲ ਏਦਾਂ ਲੱਗੇ ਨੇ, ਸਾਡੇ ਸੀਨੇ ਦੇ ਵਿੱਚ ਲੱਗੇ ਨੇ। ਘਾਇਲ ਭਇਓ ਭੁਪਾਲ ਜੈਸੇ, ਜ਼ਖਮ ਹੋ ਗਿਆ ਸਾਡੇ। ਇਹ ਜਿਹੜਾ ਤੁਸੀਂ ਆਪਣੇ ਗੁਰੂ ਦੇ ਅਲਫਾਜ਼ ਸਾਨੂੰ ਸੁਣਾਏ ਨੇ ਨਾ, ਐ ਮਨਸੁਖ, ਇਹ ਸਾਡੇ ਹਿਰਦੇ ਤੇ ਲੱਗੇ ਨੇ ਅਤੇ ਐਦਾਂ ਹੈ ਛੁੱਛੀ ਤੁਪਕ ਘਾਉ ਨਾ ਕਰੀ। ਛੁੱਛੀ ਕਹਿੰਦੇ ਨੇ ਜੀ ਖਾਲੀ, ਤੁਪਕ, ਤੁਪਕ ਵੀ ਬੰਦੂਕ ਨੂੰ ਕਹਿੰਦੇ ਨੇ ਅਤੇ ਤੁਫੰਗ ਵੀ ਬੰਦੂਕ ਨੂੰ ਕਹਿੰਦੇ ਨੇ। ਤਾਂ ਇਹ ਕਹਿੰਦਾ, ਕਵੀ ਜੀ ਕਹਿੰਦੇ ਨੇ, ਰਾਜਾ ਕਹਿ ਰਹੇ ਆ ਕਿ ਜਿਹੜਾ ਤੁਸੀਂ ਮਾਰੇ ਆ ਸਾਡੇ ਤੇ ਬਾਣ, ਵਾਹਿਗੁਰੂ ਗੋਲੀ ਮਾਰੀ ਹੈ, ਇੱਕ ਲੱਗੇ ਆ, ਬਚਨਾਂ ਦੀ ਗੋਲੀ ਸਾਡੇ ਲੱਗੀ ਹੈ, ਗੁਰੂ ਨਾਨਕ ਦੇਵ ਮਹਾਰਾਜ ਜੀ ਦੇ ਤੁਸੀਂ ਸੁਣਾਏ ਨੇ, ਸਾਡੇ ਹਿਰਦੇ ਘਾਇਲ ਹੋ ਗਏ।
ਪਰ ਗੱਲ ਸਾਡੀ ਜੇ ਦੱਸੀ ਹੈ ਨਾ, ਬੰਦੂਕ ਸਾਡੇ ਕੋਲ ਵੀ ਹੈ। ਮੰਨ ਲਓ ਸਰੀਰ ਰੂਪੀ ਨੂੰ ਬੰਦੂਕ ਕਿਹਾ ਉਹਨਾਂ ਨੇ ਕਿ ਬੰਦੂਕ ਸਾਡੇ ਕੋਲ ਵੀ ਹੈ, ਪਰ ਛੂਛੀ ਹੈ, ਖਾਲੀ ਹੈ। ਅਸੀਂ ਖਾਲੀ ਬੋਲਦੇ ਪਏ ਹਾਂ, ਤਿਲਕ ਲਾਉਣਾ ਚਾਹੀਦਾ ਹੈ, ਜੰਜੂ ਪਾਉਣਾ ਚਾਹੀਦਾ ਹੈ, ਮੱਜਨ ਕਰਨਾ ਚਾਹੀਦਾ ਹੈ, ਵਰਤ ਰੱਖਣੇ ਚਾਹੀਦੇ ਨੇ, ਪਾਠ ਪੂਜਾ ਕਰਨੀ ਚਾਹੀਦੀ ਹੈ। ਅਸੀਂ ਤਾਂ ਖਾਲੀ ਬੋਲਦੇ ਹਾਂ। ਅਤੇ ਖਾਲੀ ਬੰਦੂਕ ਚੱਲੇ ਕੀ ਕਿਸੇ ਤੇ ਵਾਰ ਹੋਣਾ? ਬੰਦੂਕ ਉਹਦਾ ਬੰਦੂਕ ਹੀ ਕਾਹਦੀ ਹੈ? ਉਹ ਅੰਦਰ ਤਾਂ ਉਹਦੇ ਕੁਝ ਗੋਲੀ ਹੈ ਨਹੀਂ। ਕਹਿੰਦੇ ਸਾਡਾ ਹਾਲ ਇਦਾਂ ਦਾ, ਬਸ ਛੂਛੇ ਅੰਦਰੋਂ ਖਾਲੀ ਆ। ਜਿਹੜੇ ਤੁਹਾਡੇ ਅੰਦਰੋਂ ਅਲਫਾਜ਼ ਨਿਕਲੇ ਨੇ ਨਾ, ਅਸਲ ਦੇ ਵਿੱਚ ਉਹ ਗੋਲੀ ਦੀ ਨਿਆਈ ਨੇ, ਸਾਡੇ ਹਿਰਦੇ ਬੰਨ੍ਹ ਦਿੱਤੇ ਨੇ। ਅਤੇ ਉਹ ਕਹਿੰਦੇ ਨੇ ਕਿ ਬਿਨਾਂ ਕਮਾਏ ਸੋ ਐਸ ਉਚਰੀ। ਬਿਨਾਂ ਕਮਾਈ ਤੋਂ ਏਦਾਂ ਦੇ ਅਲਫਾਜ਼ ਕਮਾਏ ਨਹੀਂ ਜਾਂਦੇ। ਐ ਮਨਸੁਖ, ਜਿਹੜੀ ਤੇਰੀ ਕਮਾਈ ਹੈ ਨਾ, ਤੇਰੀ ਕਮਾਈ ਦੇ ਅੱਜ ਸਾਡਾ ਇਹ ਸਾਲਗ੍ਰਾਮ ਨਗਰ ਤੇਰੇ ਮੁਬਾਰਕ ਕਦਮਾਂ ਤੇ ਸਜਦੇ ਕਰਦਾ। ਅਸੀਂ ਤਾਂ ਬੱਦਾ ਝੱਟੀਏ ਕਰਦੇ ਪਏ ਆ, ਫਾਰਮੈਲਟੀਆਂ ਕਰਦੇ ਪਏ ਆ। ਹਾਲਾਂਕਿ ਤਿਲਕ ਲਾਉਣਾ ਚਾਹੀਦਾ, ਹਿੰਦੂ ਧਰਮ ਦੀ ਮਨੌਤ ਹੈ, ਕਰਨਾ ਚਾਹੀਦਾ, ਵਰਤ ਰੱਖਣੇ ਚਾਹੀਦੇ ਨੇ, ਚੰਗੀ ਗੱਲ ਹੈ, ਉਹਨਾਂ ਦਾ ਆਪਣਾ ਧਰਮ ਹੈ, ਮੁਬਾਰਕ ਹੈ। ਪਰ ਧਰਮ ਦੇ ਨਾਲ ਮਨ ਨੂੰ ਵੀ ਜ਼ਰੂਰੀ ਹੈ ਨਾ ਟਿਕਾਣੇ ਤੇ ਲੈ ਕੇ ਆਉਣਾ। ਮਨ ਸੁਖ ਨੇ ਨਾ ਗੁਰੂ ਨਾਨਕ ਦੇਵ ਮਹਾਰਾਜ ਜੀ ਨੇ ਧਰਮ ਨੂੰ ਮਾੜਾ ਨਹੀਂ ਕਿਹਾ। ਧਰਮ ਕਹਿੰਦੇ ਤੁਹਾਡਾ ਮੁਬਾਰਕ ਹੈ। ਤਾਂ ਉਸ ਸਮੇਂ ਰਾਜਾ ਕਹਿਣ ਲੱਗਾ ਕਿ ਗਾਡੀ ਭਰੀ ਚੱਲੈ ਤਹ ਥਾਈ, ਤੋਰੀ ਧਰਣੀ ਕੋ ਤਹ ਜਾਈ। ਮੰਨ ਲਓ ਜਿੱਥੇ ਗਾਡੀ ਸਾਜੋ ਸਮਾਨ ਦੀ ਭਰੀ ਹੋਵੇ, ਕੋਈ ਵੀ ਸਮਾਨ ਹੋਵੇ, ਤਾਂ ਜਿੱਥੇ ਦੀ ਲੰਘਲੇ ਲੰਘਣਾ ਉਸ ਨੇ, ਮੰਨੋ ਲੰਘਣਾ, ਤਾਂ ਉੱਥੇ ਉਹ ਥਾਂ ਪੋਲੀ ਹੋ ਜਾਂਦੀ ਹੈ, ਮਤਲਬ ਥਾਂ ਦਬ ਜਾਂਦੀ ਹੈ। ਤਾਂ ਛੂਛੀ ਜਿਹੜੀ ਹੁੰਦੀ ਹੈ, ਹਲਕੀ ਹੈ, ਉਹ ਖੜਕਦੀ ਜਾਂਦੀ ਹੈ। ਤਾਂ ਮਨਸੁਖ ਕਹਿ ਰਿਹਾ ਕਿ ਇਹ ਗੁਰੂ ਨਾਨਕ ਦੇਵ ਮਹਾਰਾਜ ਜੀਆਂ ਦੇ ਜਿਹੜੇ ਤੁਹਾਨੂੰ ਅਲਫਾਜ਼ ਸੁਣਾਏ ਨੇ, ਇਹ ਬੜੀ ਪੂਰੀ ਦੁਨੀਆ ਨੂੰ ਤਾਰਨ ਦੀ ਸਮਰੱਥਾ ਰੱਖਦੇ ਨੇ। ਹੁਣ ਜਿਹੜਾ ਰਾਜਾ ਸੀ, ਉਹ ਵਾਰ-ਵਾਰ ਮਨਸੁਖ ਦਾ ਸ਼ੁਕਰਾਨਾ ਕਰਦਾ ਪਿਆ, ਧੰਨ ਭਾਗ ਕਿ ਤੁਸੀਂ ਸਾਡੇ ਨਗਰ ਦੇ ਵਿੱਚ ਆਏ, ਤੁਹਾਡੇ ਜਰੀਏ ਸਾਡਾ ਵੀ ਉਧਾਰ ਹੋ ਜਾਣਾ। ਅੱਗੇ ਹੋਰ ਬਹੁਤੇ ਅਲਫਾਜ਼ ਨੇ ਜੋ ਸਾਂਝੇ ਹੋ ਰਹੇ ਨੇ, ਬਾਕੀ ਦੀ ਆਪਾਂ ਕੱਲ੍ਹ ਨੂੰ ਵਿਚਾਰਾਂਗੇ। ਸਮਾਪਤੀ ਦਾ ਸਮਾਂ। ਹੋਈਆਂ ਭੁੱਲਾਂ ਦੀ ਖਿਮਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।